ਤੂੰ ਇੰਸਟਾ ਤੇ ਫੋਟੋ ਪਾਈ ਆ, ਉਹ ਸੂਟ ਹੀ ਬੜਾ ਸੋਹਣਾ, ਕਿੱਥੋਂ ਲੈ ਕੇ ਆਈ ਆ? ਅੱਛਾ, ਕਿਹੜੀ ਸਾਈਡ ਤੋਂ? ਚੱਲ ਠੀਕ ਹੈ, ਮੈਂ ਵੀ ਆਨਲਾਈਨ ਆਰਡਰ ਕਰੂੰਗੀ।
ਗਿਫਟੀ, ਇੱਥੇ ਫੋਨ ਤੇ ਲੱਗੀ ਹੋਈ ਐ ਤੂੰ। ਗੈਸ ਤੇ ਦੁੱਧ ਰੱਖਿਆ ਸੀ, ਨਿਕਲ ਗਿਆ।
ਓਹੋ, ਮੈਂ ਭੁੱਲ ਗਈ ਸੀ।
ਭੁੱਲਣਾ ਹੀ ਐ, ਸਾਰਾ ਧਿਆਨ ਤਾਂ ਤੇਰਾ ਫੋਨ 'ਚ ਲੱਗਿਆ ਹੋਇਆ।
ਚੱਲ ਠੀਕ ਹੈ, ਮੈਂ ਤੈਨੂੰ ਬਾਅਦ ਚ ਫੋਨ ਕਰਦੀ ਹਾਂ। ਮੰਮੀ, ਦੇਖ ਤੇ ਲਿਆ ਕਰੋ, ਮੇਰੀ ਸਹੇਲੀ ਸਾਹਮਣੇ ਬੇਇੱਜ਼ਤੀ ਕਰਕੇ ਰੱਖਤੀ ਨਾ।
ਇਹਦੇ 'ਚ ਬੇਇੱਜ਼ਤੀ ਵਾਲੀ ਕਿਹੜੀ ਗੱਲ ਸੀ? ਮੈਂ ਤਾਂ ਇਹੀ ਕਿਹਾ ਨਾ ਤੈਨੂੰ ਵੀ ਇੱਕ ਟਾਈਮ 'ਚ ਇੱਕੇ ਕੰਮ ਕਰ ਲਿਆ ਕਰ, ਜੇ ਫੋਨ ਦੇਖ ਲੈ ਚਾਹੇ ਆਪਣਾ ਦੁੱਧ ਨੂੰ ਉਬਾਲੀ ਦੇ ਲੈ।
ਤੁਸੀਂ ਵੀ ਮੇਰੇ 'ਚ ਕਮੀਆਂ ਕੱਢਣ ਤੋਂ ਇਲਾਵਾ ਕੋਈ ਹੋਰ ਕੰਮ ਕਰ ਲਿਆ ਕਰੋ। ਤੁਹਾਡੇ ਕੋਲ ਵੀ ਇੱਕ ਹੀ ਕੰਮ ਆ, ਮੇਰੇ 'ਚ ਕਮੀਆਂ ਕੱਢਣ ਦਾ।
ਮੈਂ ਸਮਝਾ ਸਕਦੀ ਹਾਂ, ਸਿਖਾ ਸਕਦੀ ਹਾਂ, ਬਾਕੀ ਤੁਹਾਡੀ ਮਰਜ਼ੀ, ਜਿਵੇਂ ਮਰਜ਼ੀ ਕਰੋ।
ਮੰਮੀ, ਰੋਟੀ ਲਿਆ ਦਾਂ?
ਬਣ ਵੀ ਗਈ?
ਨਹੀਂ ਬਣਾਈ ਨਹੀਂ, ਆਨਲਾਈਨ ਆਰਡਰ ਕੀਤੀ ਸੀ।
ਕਿਉਂ, ਪਰਸੋਂ ਵੀ ਆਨਲਾਈਨ ਆਰਡਰ ਕਰੀ ਸੀਗੀ।
ਮੰਮੀ, ਮੈਂ ਬਿਜ਼ੀ ਸੀ।
ਕਾਹਦੇ 'ਚ? ਫੋਨ 'ਚ? ਸਾਰਾ ਦਿਨ ਫੋਨ ਪਰ ਲੱਗੀ ਰਹਿੰਦੀ ਗਿਫਟੀ ਤੂੰ। ਦੋ ਜੀ ਆ ਘਰ 'ਚ, ਦੋ ਜੀਆਂ ਦੀ ਰੋਟੀ ਨਹੀਂ ਬਣਦੀ ਤੇਤੋਂ।
ਮੰਮੀ, ਜੇ ਬਾਹਰਲੀ ਰੋਟੀ ਨਹੀਂ ਖਾਣੀ ਨਾ, ਮੈਂ ਦੋ ਰੋਟੀਆਂ ਬਣਾ ਦਿੰਨੀ ਆ, ਬਾਹਲਾ ਬੋਲਣ ਦੀ ਲੋੜ ਨਹੀਂ ਹੈਗੀ।
ਆ ਹੱਥ ਬੰਨੇ, ਮੈਂ ਆਪਣੀ ਰੋਟੀ ਆਪੇ ਬਣਾ ਕੇ ਖਾ ਲੂੰਗੀ, ਤੂੰ ਆਪ ਦੀ ਖਾ ਕੇ ਜਾ ਪੈ ਜਾ।
ਆ ਗਏ ਤੁਸੀਂ?
ਹੋਰ ਯਾਰ, ਪਾਣੀ ਤਾਂ ਲਿਆ, ਗਰਮੀ ਬੜੀ ਸੀ ਅੱਜ ਤਾਂ।
ਆ ਲਓ।
ਰੋਟੀ ਬਣਾ ਲਈ?
ਰੋਟੀ ਤੇ ਬਣਾ ਲਈ, ਪਰ ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਆ।
ਹਾਂ, ਦੱਸ।
ਆਪਦੀ ਮਾਂ ਨੂੰ ਸਮਝਾ ਲਓ, ਜਦੋਂ ਦੇਖੋ ਮੇਰੇ ਨਾਲ ਲੜਾਈਆਂ ਕਰਨ ਦੇ ਬਹਾਨੇ ਲੱਭਦੀ ਰਹਿੰਦੀ ਆ।
ਕੀ ਹੋ ਗਿਆ?
ਕੋਈ ਵੀ ਕੰਮ ਕਰਦੀ ਉਹਨਾਂ ਨੂੰ ਗਲਤੀ ਲੱਗਦਾ ਏ। ਅੱਜ ਮੇਰੀ ਸਹੇਲੀ ਦਾ ਫੋਨ ਆਇਆ, ਉਹਦੇ ਸਾਹਮਣੇ ਮੇਰੀ ਬੇਇੱਜ਼ਤੀ ਕਰਕੇ ਰੱਖਤੀ।
ਮਾਂ ਪਿਓ ਨਾ ਮਾੜੀ ਮੋਟੀ ਗੱਲ ਤੋਂ ਕੁਝ ਕਹਿ ਹੀ ਦਿੰਦਾ ਹੁੰਦਾ, ਇਹਦੇ 'ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਆ?
ਮੇਰੇ ਮੰਮੀ ਡੈਡੀ ਨੇ ਤਾਂ ਕਦੀ ਕੁਝ ਨਹੀਂ ਕਿਹਾ ਮੈਨੂੰ।
ਉਹ ਸੁਭਾਅ ਸੁਭਾਅ ਦਾ ਫਰਕ ਹੁੰਦਾ ਵਾ, ਤੇਰੇ ਮੰਮੀ ਡੈਡੀ ਦਾ ਸੁਭਾਅ ਹੋਰ ਆ, ਇੱਧਰਲੀ ਮੰਮੀ ਦਾ ਸੁਭਾਅ ਹੋਰ ਆ। ਇਹ ਤਾਂ ਮੈਨੂੰ ਹਜੇ ਤੱਕ ਕਹਿ ਦਿੰਦੇ ਆ ਜੇ ਮੈਂ ਕੋਈ ਗਲਤੀ ਕਰਦਾ ਵਾਂ, ਇਹਦਾ ਮਤਲਬ ਇਹ ਥੋੜੀ ਕਿ ਮੈਂ ਉਹਨਾਂ ਨਾਲ ਲੜ ਪਾਂ।
ਤੁਸੀਂ ਵੀ ਆਪਦੀ ਮਾਂ ਵਰਗੇ ਹੀ ਹੋ, ਤੁਹਾਨੂੰ ਵੀ ਬਸ ਮੈਂ ਹੀ ਗਲਤ ਲੱਗਦੀ ਆ।
ਮੈਂ ਤੈਨੂੰ ਗਲਤ ਨਹੀਂ ਕਿਹਾ, ਮੈਂ ਤੈਨੂੰ ਇਹ ਕਹਿ ਰਿਹਾ ਕਿ ਮੰਮੀ ਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰ, ਉਹਨਾਂ ਦਾ ਸੁਭਾਅ ਆ।
ਬਸ ਕਰੋ ਤੁਸੀਂ, ਰਹਿਣ ਦਿਓ, ਮੈਂ ਆਪਦਾ ਆਪ ਹੀ ਦੇਖ ਲੂੰਗੀ। ਹੈਲੋ ਵੀਰੇ।
ਹਾਂ ਗਿਫਟੀ, ਕਿਵੇਂ ਆ?
ਬਸ ਠੀਕ ਆ ਵੀਰੇ, ਮੈਂ ਨਹੀਂ ਇੱਥੇ ਰਹਿਣਾ, ਤੁਸੀਂ ਮੈਨੂੰ ਆ ਕੇ ਲੈ ਜਾਓ।
ਕੀ ਗੱਲ ਹੋ ਗਈ?
ਕੁਛ ਨਹੀਂ, ਤੁਸੀਂ ਮੈਨੂੰ ਲੈ ਜਾਓ ਆ ਕੇ।
ਚੱਲ ਤੂੰ ਰੋ ਨਾ, ਮੈਂ ਆਉਣਾ ਕੱਲ ਨੂੰ।
ਠੀਕ ਆ।
ਕੀ ਹੋਇਆ, ਕੱਲ ਕਿਉਂ ਰੋਂਦੀ ਸੀ ਫੋਨ ਤੇ?
ਵੀਰੇ, ਮੈਂ ਨਹੀਂ ਇੱਥੇ ਰਹਿਣਾ, ਮੈਨੂੰ ਘਰੇ ਲੈ ਜਾਓ।
ਲੈ ਜਾਊਂਗਾ, ਪਹਿਲਾਂ ਮੈਨੂੰ ਗੱਲ ਤਾਂ ਦੱਸ ਹੋਈ ਕੀ ਹੈ?
ਇੱਥੋਂ ਵਾਲੀ ਮੰਮੀ ਨੂੰ ਤਾਂ ਮੈਂ ਪਸੰਦ ਹੀ ਨਹੀਂ, ਨਾ ਮੇਰਾ ਕੋਈ ਕੰਮ ਪਸੰਦ ਆਉਂਦਾ। ਜੇ ਮੈਂ ਫੋਨ ਚਲਾ ਲਾਂ ਤਾਂ ਲੜਦੇ ਆ, ਜੇ ਬਾਹਰੋਂ ਕੁਝ ਮੰਗਾ ਲਾਂ ਤਾਂ ਵੀ ਲੜਨ ਲੱਗ ਜਾਂਦੇ। ਜੇ ਮੈਂ ਇਹਨਾਂ ਨੂੰ ਪਸੰਦ ਹੀ ਨਹੀਂ, ਫਿਰ ਇਸ ਘਰ 'ਚ ਰਹਿਣ ਦਾ ਮੇਰਾ ਕੀ ਫਾਇਦਾ?
ਦੇ ਗਿਫਟੀ, ਘਰ ਦੇ ਵੱਡੇ ਕਹਿੰਦੇ ਹੁੰਦੇ ਆ, ਤੂੰ ਇੰਨੀ ਗੌਰ ਨਾ ਕਰਿਆ ਕਰ, ਐਸ ਕੰਨੋਂ ਸੁਣਿਆ ਕਰ, ਐਸ ਕੰਨੋਂ ਕੱਢ ਦਿਆ ਕਰ।